ਕਿ ਤੁਸੀਂ ਆਪਣਾ ਸੰਘਰਸ਼ ਦਾ ਝੰਡਾ ਦੁਬਾਰਾ ਚੁੱਕ ਲਿਆ ਹੈ। ਸੰਘਰਸ਼ਾਂ ਤੋਂ ਬਿਨਾਂ ਸਰਕਾਰਾਂ ਤੋਂ ਕੋਈ ਝਾਕ ਨਹੀਂ ਕੀਤੀ ਜਾ ਸਕਦੀ। ਜੇ ਆਪਾਂ ਸੋਚੀਏ ਸਕੂਲਾਂ ਵਿੱਚ ਬੈਠੇ ਹੋਏ ਆਪਾਂ ਨੂੰ ਸਭ ਕੁਝ ਮਿਲ ਜੂਗਾ, ਤਾਂ ਇਹ ਨਹੀਂ ਹੋਣਾਗਾ। ਕੋਈ ਗੱਲ ਨਹੀਂ, ਰੁਕ ਜਾਣਗੇ 2 ਮਿੰਟ, ਕੋਈ ਗੱਲ ਨਹੀਂ।
ਕੋਈ ਨਹੀਂ, ਰੱਖੋ ਰੱਖੋ ਗੱਲ।
ਜੇ ਗੱਲ ਕਰੀਏ, ਸ਼ਾਰਟ ਦੇ ਵਿੱਚ ਗੱਲ ਚੱਲਦੇ, ਥੋੜੇ ਦਿਨ ਪਹਿਲਾਂ ਹੀ ਸਾਡੀ ਡੀਟੀਐਫ ਦੀ ਡਾਇਰੈਕਟਰ ਐਜੂਕੇਸ਼ਨ ਪ੍ਰਾਇਮਰੀ ਮੈਡਮ ਨਾਲ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਅਸੀਂ ਮੁੱਦਾ ਰੱਖਿਆ, ਕਿਉਂਕਿ ਮੈਂ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦਾ ਜ਼ਿਲ੍ਹਾ ਕਨਵੀਨਰ ਵੀ ਹਾਂ ਬਠਿੰਡਾ ਦਾ, ਤਾਂ ਤੁਹਾਡੇ ਕਾਡਰ ਦੇ ਲਈ ਪੈਨਸ਼ਨ ਦੀ ਮੰਗ ਰੱਖੀ, ਤਾਂ ਉਹਨਾਂ ਦਾ ਜਵਾਬ ਸੀ ਕਿ ਜੇਕਰ ਇਹਨਾਂ ਨੂੰ ਅਸੀਂ ਐਨਪੀਐਸ ਵੀ ਲਾ ਦਿੰਦੇ ਹਾਂ, ਨਵੀਂ ਪੈਨਸ਼ਨ ਲਾ ਦਿੰਦੇ ਹਾਂ, ਤਾਂ ਸੀਐਸਆਰ ਰੂਲ ਇਹਨਾਂ ਤੇ ਲਾਗੂ ਹੋ ਜਾਣਗੇ, ਵੀ ਉਹ ਅਸੀਂ ਨਹੀਂ ਦੇ ਸਕਦੇ। ਜੇ ਈਪੀਐਫ ਕਟਾਉਣ ਬਾਰੇ ਕੋਈ ਗੱਲ ਹੈਗੀ ਹੈ ਤਾਂ ਉਹ ਅਸੀਂ ਰੱਖ ਸਕਦੇ ਹਾਂ। ਤਾਂ ਦੇਖੋ, ਜਮਾ ਸਪਸ਼ਟ ਕੋਰਾ ਕਿ ਤੁਹਾਨੂੰ ਪੱਕਾ ਕਰਨਾ ਤਾਂ ਦੂਰ, ਸੀਐਸਆਰ ਰੂਲਾਂ ਵੱਲ ਜਾਂ ਪੈਨਸ਼ਨ ਵੱਲ ਵੀ ਝਾਕਣਾ ਉਹ ਜ਼ਰੂਰੀ ਨਹੀਂ ਸਮਝਦੇ। ਤਾਂ ਇਹ ਹਾਲਾਤ ਹੈ ਉਸ ਅਧਿਕਾਰੀ ਦੇ ਨਹੀਂ, ਅਧਿਕਾਰੀ ਬੋਲਦੇ ਆ ਸਰਕਾਰਾਂ ਦੀਆਂ ਜ਼ਬਾਨਾਂ, ਜੋ ਉੱਪਰੋਂ ਹਦਾਇਤਾਂ ਹੁੰਦੀਆਂ। ਤਾਂ ਇਹ ਸਰਕਾਰ ਦਾ ਜਵਾਬ ਹੈ। ਜੇ ਤੁਸੀਂ ਜਾਗੋਗੇ, ਲੜੋਗੇ, ਤਾਂ ਹੀ ਪੂਰੀਆਂ ਜਿਹੜੀਆਂ ਤਨਖਾਹਾਂ ਉਹ ਮਿਲਣਗੀਆਂ, ਤਾਂ ਹੀ ਤੁਸੀਂ ਪੈਨਸ਼ਨਾਂ ਬਾਰੇ ਸੋਚ ਸਕਦੇ ਹੋ, ਬੁਢਾਪੇ ਬਾਰੇ ਸੋਚ ਸਕਦੇ ਹੋ। ਜੇਕਰ ਗੱਲ ਕਰੀਏ, ਤੁਹਾਡੇ ਵਿੱਚੋਂ ਜਿਹੜੇ ਸਾਡੇ ਸਿੱਖਿਆ ਕਰਮੀ ਸਾਥੀ ਐਸੋਸੀਏਟ ਅਧਿਆਪਕ ਨੇ, ਹੁਣ ਮੈਂ 2013-14 ਦੀ ਗੱਲ ਕਰਦਾ, ਸਟੇਟ ਦੇ ਵਿੱਚ ਖੁਦ ਹੀ ਸਟੇਟ ਦਾ ਇਹਨਾਂ ਦਾ ਜਿਹੜਾ ਬਣਦਾ ਬਾਈਟ ਉਹਦੇ ਵਿੱਚ ਸੀਗਾ, ਤਾਂ ਉਦੋਂ ਬੀਆਰਪੀ, ਜੋ ਟੀਚਰ ਬੀਆਰਪੀ ਤੌਰ ਤੇ ਕੰਮ ਕਰਦੇ ਸੀਗੇ, ਹਿਊਮਨ ਰਿਸੋਰਸ ਮਿਨਿਸਟਰੀ ਤੋਂ 32,000 ਰੁਪਿਆ ਸਰਕਾਰ ਇੱਕ ਟੀਚਰ ਦੇ ਇਵਜ਼ ਵਿੱਚ ਲੈਂਦੀ ਸੀ ਤੇ ਉਹਦੇ ਇਵਜ਼ ਵਿੱਚ ਤਿੰਨ ਤਿੰਨ ਸਿੱਖਿਆ ਕਰਮੀ 35-3500 ਤੇ ਰੱਖਦੀ ਸੀ। ਤਾਂ 32,000 ਵਿੱਚੋਂ 10,000 ਦੇ ਕੇ 22,000 ਰੁਪਿਆ ਪਰ ਬੀਆਰਪੀ, 1600-1700 ਬੀਆਰਪੀ ਆ, ਸੋਚ ਲਓ ਮਹੀਨਿਆਂ ਦਾ, ਸਾਲਾਂ ਦਾ ਕਿੰਨਾ ਬਣ ਗਿਆ, ਉਹ ਕਿੱਧਰ ਗਿਆ? ਇਹ 2013-14 ਦੀ ਗੱਲ ਹੈ। ਅੱਜ ਵੀ ਉਸੇ ਤਰ੍ਹਾਂ ਹੀ ਬੀਆਰਪੀ ਦੇ ਇਵਜ਼ ਦੇ ਵਿੱਚ ਅਧਿਆਪਕਾਂ ਨੂੰ ਸਮਰੱਥ ਮਿਸ਼ਨ ਹੋ ਗਿਆ, ਫਲਾਨਾ ਮਿਸ਼ਨ ਹੋ ਗਿਆ, ਸਾਰੇ ਮਿਸ਼ਨਾਂ ਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਉਹਨਾਂ ਦੀ ਆਪਦੀ ਪੇ ਤੇ ਕੰਮ ਕਰਵਾਇਆ ਜਾ ਰਿਹਾ ਤੇ ਕਰੋੜਾਂ ਰੁਪਿਆ ਹਿਊਮਨ ਰਿਸੋਰਸ ਮਿਨਿਸਟਰੀ ਤੋਂ ਲੈ ਕੇ ਪੰਜਾਬ ਸਰਕਾਰ ਉਹ ਘਪਲਾ ਕਰ ਰਹੀ ਹੈ ਤੁਹਾਡਾ ਵੱਡਾ। ਤੁਹਾਨੂੰ ਜਾਗਣ ਦੀ ਲੋੜ ਹੈ, ਆਪਣੇ ਹੱਕ ਤੁਹਾਨੂੰ ਇਹਨਾਂ ਦੇ ਗਲਾਂ ਦੇ ਵਿੱਚੋਂ ਕਢਾਉਣੇ ਪੈਣੇ ਹੈ। ਜਦੋਂ ਇਹਨਾਂ ਦੇ ਗਲਾਂ ਤੱਕ ਹੱਥ ਪਹੁੰਚਾਓਗੇ ਤਾਂ ਇਹ ਸੋਚਣਗੇ ਵੀ ਸਾਡੇ ਸਾਹਮਣੇ ਕੌਣ ਬੈਠਾ ਹੈ, ਫੇਰ ਹੀ ਤੁਹਾਡੇ ਨਾਲ ਇਹ ਅਧਿਆਪਕ ਵਾਂਗ ਜਿਹੜਾ ਆਪਣਾ ਜਿਹੜਾ ਸਲੂਕ ਹੈਗਾ ਉਹ ਰੱਖਣਗੇ। ਜੋ ਉਹਨਾਂ ਦੀ ਬੋਲੀ ਹੈ ਹਰਪਾਲ ਚੀਮਾ ਦੀ, ਉਹ ਭੈਣ ਨੇ ਦੱਸੀ ਹੈ ਵਿੱਤ ਮੰਤਰੀ ਦੀ, ਉੱਥੋਂ ਸਪਸ਼ਟ ਹੈ ਕਿ ਉਹਨੇ ਮੰਨਿਆ ਹੀ ਨਹੀਂ ਕਿ ਇਹ ਯੂਨੀਅਨ ਅਧਿਆਪਕਾਂ ਦੀ ਯੂਨੀਅਨ ਹੈ, ਸਾਡੇ ਸਾਹਮਣੇ ਕੋਈ ਅਧਿਆਪਕ ਬੈਠੇ ਹੋਏ ਹੈ।
ਤਾਂ ਮੈਨੂੰ ਤਾਂ ਉਹ ਇਦਾਂ ਨਹੀਂ ਲੱਗਦਾ ਕਿ ਪੜ੍ਹਿਆ ਹੋਊਗਾ, ਅਨਪੜ੍ਹਾਂ ਵਾਲੀ ਗੱਲ ਹੈ ਕਿ ਉਹਦੀ ਆਪ ਦੀ ਕੀ ਐਜੂਕੇਸ਼ਨ ਹੋਣੀ ਹੈ, ਜਿਸ ਦੀ ਇਸ ਤਰ੍ਹਾਂ ਦੀ ਬੋਲਬਾਣੀ, ਇਸ ਤਰ੍ਹਾਂ ਦੀ ਘਟੀਆ ਜਿਹੜੀ ਸ਼ਬਦਾਵਲੀ ਤੁਹਾਡੇ ਲਈ ਜਿਹੜੀ ਹੈਗੀ ਹੈ, ਤੁਹਾਡੇ ਆਗੂਆਂ ਲਈ ਨਹੀਂ, ਉਹ ਪੂਰੀ ਯੂਨੀਅਨ, ਪੂਰੇ ਕਾਡਰ ਲਈ ਹੁੰਦੀ ਹੈ। ਸਾਰਿਆਂ ਨੂੰ ਜਿਹੜਾ ਹੈਗਾ ਮੁੱਢੋਂ ਨਕਾਰਨਾ ਇਸ ਤਰ੍ਹਾਂ ਦੇ ਹਰਪਾਲ ਚੀਮਾ ਵਿੱਤ ਮੰਤਰੀ ਨੂੰ ਤੁਹਾਡਾ ਜਗ੍ਹਾ ਜਗ੍ਹਾ ਤੇ ਘੇਰਨਾ ਬਣਦਾ ਹੈ, ਉਹਦੇ ਹਲਕੇ ਦੇ ਵਿੱਚ ਜਾਣਾ ਬਣਦਾ, ਜਿੱਥੇ ਇੱਥੇ ਮਿਲੇ ਉੱਥੇ ਉੱਥੇ ਦਾ ਘਿਰਾਵ, ਕਾਲੇ ਬਿੱਲੇ ਝੰਡੇ ਜਿਵੇਂ ਵੀ ਹੈ। ਤੁਹਾਨੂੰ ਸਾਰਿਆਂ ਨੂੰ ਭੈਣਾਂ ਨੂੰ ਜਿਹੜਾ ਹੈਗਾ ਅੱਗੇ ਲੱਗ ਕੇ ਲੜਾਈ ਲੜਨੀ ਪੈਣੀ ਹੈ, ਕਿਉਂਕਿ ਭੈਣਾਂ ਦਾ ਜਿਹੜਾ ਹੈਗਾ ਦਬਾਅ ਬਹੁਤ ਪੈਂਦਾ ਹੈ। ਆ ਚੌਕੇ ਦੇ ਆਪਾਂ ਸਕੂਲ ਦੀ ਪਿਛਲੇ ਸਾਲ ਤੁਸੀਂ 1 ਅਕਤੂਬਰ ਤੋਂ ਜਿਹੜੀ ਹੈਗੀ ਗੱਲ ਸੁਣੀ ਹੋਣੀ ਹੈ, 40-45 ਜਿਹੜੀਆਂ ਅਧਿਆਪਕ, ਮਹਿਲਾ ਅਧਿਆਪਕਾਂ ਪੈਟਰੋਲ ਦੀਆਂ ਬੋਤਲਾਂ ਲੈ ਕੇ ਛੱਤ ਦੇ ਉੱਪਰ ਚੜ੍ਹੀਆਂ, ਤਾਂ ਆਹੀ ਪ੍ਰਸ਼ਾਸਨ ਜਿਹੜਾ ਆਪਣੇ ਪਿੱਛੇ ਖੜਾ ਹੈ, ਡੀਸੀ ਤੱਕ ਸਾਰੇ ਖੁਦ ਮੇਰੇ ਨਾਲ ਫੋਨ ਤੇ ਗੱਲ ਕਰਦੇ ਰਹੇ ਹੈ ਕਿ ਉੱਪਰ ਪੰਜ ਸੱਤ ਮੁੰਡੇ ਬੈਠੇ ਰਹਿਣ ਦੋ, ਤੁਹਾਡਾ ਕਹਿਣਾ ਮੰਨਦੇ ਆ, ਉਹਨਾਂ ਕੁੜੀਆਂ ਨੂੰ ਥੱਲੇ ਉਤਾਰ ਲਓ। ਤਾਂ ਇੱਥੋਂ ਕੀ ਸਾਬਤ ਹੁੰਦਾ ਹੈ ਵੀ ਤੁਹਾਡਾ ਜਿਹੜਾ ਹੈਗਾ ਜ਼ਿਆਦਾ ਪ੍ਰਭਾਵ ਪੈਂਦਾ ਹੈ, ਸਰਕਾਰ ਦਾ ਨੱਕ ਵੱਧ ਵੱਢਿਆ ਜਾਂਦਾ ਜਦੋਂ ਭੈਣਾਂ ਆ ਕੇ ਅੱਗੇ ਖੜ ਜਾਂਦੀਆਂ। ਸੋ ਨਾਲ ਦੀਆਂ ਭੈਣਾਂ ਨੂੰ ਵੀ ਜਗਾਓ ਤੇ ਆਪਣੀ ਗਿਣਤੀ ਵਧਾਓ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਿੱਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।